ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਸੱਜਣੋ, ਨੇੜੇ ਆ ਕੇ ਜ਼ਰੂਰ ਤਸੱਲੀ ਕਰਿਆ ਕਰੋ, ਕੋਈ 2-400 ਦੇ ਤੇਲ ਬਦਲੇ ਘਾਲੂ ਨਾ ਕਰਿਆ ਕਰੋ। ਨੇੜੇ ਆਇਆ ਕਰੋ, ਪਸ਼ੂ ਦੇ ਵੇਖਿਆ ਕਰੋ, ਨਿੱਕਾ ਵੱਡਾ ਆਪ ਆਣਗੇ। ਸੱਜਣੋ, ਪਹੁੰਚੇ ਆ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਸਾਹਿਬ ਕੋਲ ਪਹੁੰਚੇ ਸੱਜਣੋ, ਤਿੰਨ ਐਨੀਮਲ ਇੱਥੋਂ ਵਿਖਾਉਣੇ ਆ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ, ਬਿਲਕੁਲ ਨਿੱਕੇ ਨਿੱਕੇ ਭਾਅ। 22-23 ਹਜ਼ਾਰ ਤੋਂ ਸ਼ੁਰੂਆਤ ਕਰਾਂਗੇ ਰੇਟ ਦੀ ਸੱਜਣੋ। ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ, ਠੀਕ ਏ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਏ।
ਹਾਂਜੀ ਹਾਂਜੀ।
ਤਿੰਨ ਐਨੀਮਲ ਅੱਜ ਹਨਾ?
ਹਾਂਜੀ ਹਾਂਜੀ, ਤਿੰਨ ਹੀ ਆ ਜੀ।
ਠੀਕ ਹੈ, ਐਡਰੈਸ ਕਰੀਏ ਨੋਟ ਬਾਈ।
ਐਡਰੈਸ ਆਪਣਾ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਬਾਈ?
9878200944।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਇੱਥੋਂ ਕਰੀਏ ਹਨਾ?
ਹਾਂਜੀ ਹਾਂਜੀ ਭਾਜੀ, ਗੱਭਣ ਆ।
ਅੱਛਾ, ਦਿਨ ਕਿੰਨੇ ਰਹਿ ਗਏ?
ਤੇ ਭਾਜੀ ਹਫਤੇ ਦੇ ਅੰਦਰ ਬਾਹਰ ਸੂੰਦੀ ਆ।
ਇੱਕ ਹਫ਼ਤੇ ਦੇ ਹਨਾ?
ਹਾਂਜੀ ਹਾਂਜੀ, ਬਾਕੀ ਠੰਡੀ ਸੁੰਡੀ ਬੜੀ ਹੈ ਸੰਧੂ ਸਾਹਿਬ।
ਅੱਛਾ, ਢਿੱਲ ਢੁੱਲ ਵਾਹ ਪਈ ਹੈ, ਵਿਖਾ ਆਈ ਕਰਾਂ।
ਹਾਂਜੀ। ਤੇ ਤੇਲ ਤੂਲਾ ਆਵੇ ਆਵੇ।
ਲਓ ਸੱਜਣੋ, ਲੇਵਾ ਲੂਵਾ ਕੱਟ ਲਾ ਬੜਾ ਸੋਹਣਾ ਤੇ ਜਿੰਨੇ ਮਧਰੀ ਗੋਡੀ ਦੇ ਵਿੱਚ ਮੈਂ ਖੋਲ ਦੇ ਮੇਰਾ ਵੀਰ।
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਠੰਡੀ ਬੜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਸਿੰਗ ਮੂੰਹ ਦੀ ਜਿਹੜੀ ਕੁਆਲਿਟੀ ਵਿਖਾ ਦੇ ਮੇਰਾ ਵੀਰ।
ਆ ਲਓ ਸੰਧੂ ਸਾਹਿਬ।
ਲਓ ਸੱਜਣੋ, ਕੀ ਬਾਤ ਹੈ। ਲੈ
ਸੰਧੂ ਸਾਹਿਬ, ਭਲਵਾਨਾਂ ਵਰਗਾ ਤੋਰਾ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਕੀਮਤ ਬਾਈ ਜੀ?
ਕੀਮਤ ਸੰਧੂ ਸਾਹਿਬ ਮੁੱਲ 85,000 ਆ, 80 ਦੀ ਦੇ ਦਈਏ।
ਜੀ ਹੋਰ ਪਿਆਰ ਮੁਹੱਬਤ ਕਰ ਦਈਏ?
ਹੋਰ ਪਿਆਰ ਮੁਹੱਬਤ ਕਰਾ ਲਓ ਜਿੰਨਾ ਕਰਾਉਣਾ ਜੀ।
ਨਹੀਂ, ਆਪੇ ਕਰ ਦਈਏ।
ਹੈਂ, 2000 ਦਾ ਕਰ ਦਿੰਦੇ ਆ,
ਪੱਕ ਹਾਂਜੀ, 75 ਦੀ ਨਾ ਕਰ ਦਈਏ, 75 ਦੀ ਨਾ ਜੈਸਨ ਹੋਈ ਕਰ ਦੇ ਲਈਏ
76 ਦੀ ਦੇ ਦਾਂਗੇ। 76 ਦੀ। ਹੈਂ ਸੰਧੂ ਸਾਹਿਬ, ਬੜਾ ਧੱਕਾ ਹੋ ਜਾਣਾ। ਠੀਕ ਹੈ, ਅੱਗੇ ਵੀ ਜਾਇਜ਼ ਹੀ ਮੁੱਲ ਪਾਇਆ, ਅੱਗੇ ਜਾਇਜ਼ ਹੀ ਪਾਈਦਾ ਸੰਧੂ ਸਾਹਿਬ ਆਪਾਂ।
ਜੈ ਜੀ।
ਹਾਂਜੀ ਹਾਂਜੀ।
ਚਲੋ ਤੁਹਾਡੀ ਠੀਕ ਹੈ।
ਇਹ ਛੋਟ ਕਰਦਾ, ਦੂਰ ਭੈਣ ਭਰਾ ਕੋਈ ਆਊਗਾ, ਕਰਦਾ ਨੇ ਮਾਣ ਤਾਣ।
ਹਾਂ ਚਲ ਠੀਕ ਹੈ, ਕਰ ਦੇ ਹਨਾ।
ਹਾਂਜੀ ਹਾਂਜੀ।
ਲਓ ਜੀ ਸੱਜਣ, ਓਕੇ।
ਹਾਂਜੀ
ਦੂਜੇ ਨੰਬਰ ਤੇ ਇਹ ਸੂਈ ਸਵਾਈ ਹਨਾ,
ਹਾਂਜੀ ਹਾਂਜੀ। ਇਹ ਭਾਈ ਇਹਨੂੰ ਚੌਥਾ ਮਹੀਨਾ ਲੱਗਾ ਜੋ, ਤੇ ਦੁੱਧ ਜਿਹੜਾ 5 ਕਿਲੋ 4 ਕਿਲੋ ਕਰਕੇ ਦੇਣਾ ਆਪਾਂ।
ਤੇ ਨਹੀਂ ਕਿੰਨਵਾਂ ਮਹੀਨਾ, ਚੌਥਾ ਤੇ ਪੰਜਵਾਂ ਸਹੀ?
ਇਹ ਚੌਥਾ ਜੀ, ਚੌਥਾ ਮਹੀਨਾ।
ਚੌਥਾ ਮਹੀਨਾ ਲੱਗਾ ਸਹੀ।
ਹਾਂਜੀ ਹਾਂਜੀ, ਚੈੱਕ ਪਾਸ ਆ, ਗਰੰਟੀ ਨਾਲ।
ਅੱਛਾ, ਚੈੱਕ ਪਾਸ ਹੋ ਗਈ ਆ ਗਰੰਟੀ ਨਾਲ। ਦੁੱਧ ਕਿੰਨਾ?
ਦੁੱਧ 4 ਕਿਲੋ ਜਿਹੜਾ 5 ਹੀ ਦੋਵਾਂ ਟਾਈਮ ਆ।
ਤੇ ਦੋਵੇਂ ਟਾਈਮ ਮਿਲਦੀ ਆ, ਪਹਾੜੇ ਤੇ ਟੀਕੇ ਦੇ?
ਇਹ ਭਾਈ ਇੱਕ ਟਾਈਮ ਟੀਕਾ ਵੀ ਲੈ ਲੈਂਦੀ ਤੇ ਪਹਾੜੇ ਦੇ ਮਿਲ ਪੈਂਦੀ ਹੈ।
ਚਲੋ ਠੀਕ ਹੈ।
ਹਾਂਜੀ, ਬਾਕੀ ਹਰਿਆਣੇ ਦੀ ਝੋਟੀ ਆ।
ਤੋਰ।
ਚਲੋ ਜੀ ਸੱਜਣੋ।
ਹਾਂਜੀ, ਆ ਵੇਖੋ।
ਬਿਲਕੁਲ ਨਿੱਕਾ ਗੋਲ ਸਿੰਗ ਆ।
ਨਿੱਕਾ ਗੋਲ ਸਿੰਗ।
ਕਾਲੀ ਸ਼ਾਹੀ, ਬਿਲਕੁਲ ਕਾਲੀ ਸ਼ਾਹ ਇੱਕ ਮੈਂ ਰੰਗ ਜੈਡ ਬਲੈਕ। ਲਓ ਜੀ। 4 ਕਿਲੋ ਦੁੱਧ ਆ, ਮਿਲਦੀ ਦੋਵੇਂ ਟਾਈਮ ਆ, ਇੱਕ ਟਾਈਮ ਟੀਕੇ ਤੇ ਮਿਲੂਗੀ। ਲਓ ਜੀ।
ਵੇਖੋ ਸੰਧੂ ਸਾਹਿਬ ਕੱਦ।
ਨਹੀਂ, ਪੂਰੀ ਜਵਾਨ ਆ ਜੀ।
ਹਾਂਜੀ।
ਲਓ ਜੀ। ਇਹ ਬਾਈ ਜੀ ਦੀ ਕੀਮਤ?
ਕੀਮਤ ਸੰਧੂ ਸਾਹਿਬ, ਮੁੱਲ ਇਹਦਾ ਵੀ 80,000।
ਹਾਂ।
ਇਹ ਜੈਸ ਨੂੰ 75 ਦੀ ਦਵਾਂਗੇ।
75 ਦੀ।
ਹਾਂਜੀ, ਹਾਂਜੀ, ਬਿਲਕੁਲ ਜਾਇਜ਼ ਹੀ ਭਾਅ।
ਠੀਕ ਹੈ।
ਤਿਆਰ ਹੋਈ ਜਿੱਥੇ ਮਰਜ਼ੀ ਦੋ ਢਾਈ ਦੀ ਭਾਵੇਂ ਫੜਾ ਦਿਓ, ਜਿੱਡੀ ਝੋਟੀ ਆ।
ਤੀਜੇ ਨੰਬਰ ਤੇ ਸੱਜਣੋ ਵੈੜ ਆ ਗਈ।
ਹਾਂਜੀ।
ਗੱਭਣ ਆ ਨਾ?
ਗੱਭਣ ਹੈ ਸੰਧੂ ਸਾਹਿਬ, ਬਾਕੀ ਠੰਡੀ ਠੰਡੀ ਬੜੀ।
ਠੀਕ ਆ।
ਹਾਂਜੀ।
ਦਿਨ ਦਾ ਲੈ ਜੂ ਬਾਈ?
ਇਹ ਭਾਜੀ ਹਫ਼ਤੇ ਤੋਂ 10 ਦਿਨ ਖੜ ਸਕਦੀ।
ਝੁੰਗੀ ਜੇ ਸੱਜਣੋ ਸਿੰਗਾਂ ਵਾਲੀ।
ਝੁੰਗੀ ਵੈੜ ਆ।
ਭਾਅ ਮੁਫਤ ਵਾਲਾ ਕਰ।
ਮੁਫਤ ਵਾਲਾ ਭਾਅ ਸੰਧੂ ਸਾਹਿਬ।
ਧਿਆਨ ਨਾਲ। ਲਓ ਜੀ। ਲੈ ਆ।
ਸੰਧੂ ਸਾਹਿਬ, ਬਾਕੀ ਠੰਡੀ ਠੰਡੀ ਬੜੀ ਆ।
ਠੀਕ ਹੈ।
ਐਦਾਂ ਹੀ ਆਵੇ, ਇਦਾਂ ਹੀ।
ਅੱਛਾ, ਅੱਛਾ।
ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ।
ਚਲੋ ਕੋਈ ਨਹੀਂ, ਬਸ ਕਰੋ, ਨਾ ਤਿੱਪੋ। ਕੋਈ ਭੈਣ ਭਰਾ ਜਿਹੜਾ ਲਊ, ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਊ।
ਸੰਧੂ ਸਾਹਿਬ, ਬਾਕੀ ਠੰਡੀ ਇਦਾਂ ਦੇਖ ਲਓ ਭਾਵੇਂ।
ਤੇ ਕਿੰਨੇ ਦੀ ਬਾਈ ਜੀ? ਇੱਕੋ ਹੀ?
ਮੁੱਲ ਸੰਧੂ ਸਾਹਿਬ, ਮੁੱਲ 27,000, ਜਿਹੜੀ ਦੇਣੀ ਆ 23,000 ਦੀ ਦੇਣੀ।
ਅੱਛਾ।
ਹਾਂਜੀ, ਹਾਂਜੀ।
ਛੱਡ ਦਿਓ ਹੋਰ।
ਨਹੀਂ ਸੰਧੂ ਸਾਹਿਬ।
500 ਛੱਡ ਦਿਓ।
ਚਲੋ ਠੀਕ ਹੈ।
ਸਾਢੇ 22।
ਸਾਢੇ 22 ਦੀ।
ਓਕੇ।
ਛੋੜ ਹੀ ਹੋਣੀ ਜੀ ਹੁਣ, ਭੈਣ ਭਰਾ ਇਹ ਨਾ ਆਖੇ ਪਈ ਇੰਨੇ ਦੀ, ਇੰਨੇ ਦੀ।
ਲਓ ਸੱਜਣੋ।
ਹਾਂਜੀ, ਹਾਂਜੀ।
ਸਾਢੇ ਕੁ 22,000 ਦੀ ਇਹ ਵੈੜ ਮਿਲ ਜੂਗੀ। ਇਹ ਤਿੰਨ ਐਨੀਮਲ ਸੱਜਣੋ ਇੱਥੋਂ ਵਿਖਾਏ ਆ, ਸਾਰੀ ਡਿਟੇਲ ਸਾਂਝੀ ਕਰਤੀ ਆ। ਪੂਰੀ ਫੁੱਲ ਵੀਡੀਓ ਵੇਖ ਕੇ ਖਰੀਦਦਾਰੀ ਕਰਿਓ। ਧੰਨਵਾਦ।